ਮੇਰੇ ਵੱਡੇ ਭਾਈ ਗੇਜਾ ਰਾਮ ਵਾਲਮੀਕੀ ਜੀ, ਹਿੰਦੁਸਤਾਨ ਦੀ ਬਾਲੀਵੁੱਡ, ਹਾਲੀਵੁੱਡ ਔਰ ਬਾਲੀਵੁੱਡ ਦੇ ਵਿੱਚ ਜਿਨ੍ਹਾਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਐਸੀ ਮਹਾਨ ਸ਼ਖਸੀਅਤ ਮੇਰੇ ਭਾਈ ਓਪੀ ਧਾਲੀਵਾਲ ਜੀ, ਪੰਜਾਬ ਦਾ ਇੱਕ ਬਹੁਤ ਵੱਡਾ ਚਿਹਰਾ, ਜਿਨ੍ਹਾਂ ਨੇ ਆਪਣੀ ਵਕਾਲਤ ਰਾਹੀਂ, ਆਪਣੇ ਲੋਜਿਕਸ ਦੇ ਰਾਹੀਂ, ਆਪਣੇ ਤਰਕ ਰਾਹੀਂ ਪੰਜਾਬ ਦੇ ਵਿੱਚ ਇੱਕ ਵੱਡਾ ਨਾਮ ਖੜਾ ਕੀਤਾ ਹੈ। ਬਹੁਤ ਦਿਆਨਤਦਾਰ ਚਿਹਰਾ ਸਰਦਾਰ ਵਿਕਰਮ ਸਿੰਘ ਸਿੱਧੂ ਜੀ, ਅਮਨ ਥਾਪਰ ਸਾਹਿਬ, ਰਣਜੀਤ ਦਿਓਲ ਜੀ, ਪ੍ਰਦੀਪ ਜੀ, ਮੇਰੇ ਭਾਈ ਜਿਨ੍ਹਾਂ ਵਾਸਤੇ ਮੈਂ ਇੱਥੇ ਆਇਆ, ਹੀਰਾ ਸਿੰਘ ਜੀ ਅਮਰਗੜ੍ਹ ਤੇ ਜੱਗੀ ਭਾਜੀ ਅਮਰਗੜ੍ਹ, ਦੋਨਾਂ ਦਾ ਮੈਂ ਸਵਾਗਤ ਕਰਨਾ ਔਰ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੋਨਾਂ ਨੂੰ ਪਾਰਟੀ 'ਚ ਸ਼ਾਮਲ ਕਰ ਰਿਹਾ। ਪਾਰਟੀ ਦਾ ਜਨਰਲ ਸੈਕਟਰੀ ਹੋਣ ਦੇ ਨਾਤੇ ਮੈਨੂੰ ਸੁਭਾਗਿਆ ਹੈ ਕਿ ਅਮਰਗੜ੍ਹ ਦੇ ਅੰਦਰ ਐਡੀ ਵੱਡੀ ਸ਼ਖਸੀਅਤ, ਧਾਲੀਵਾਲ ਸਾਹਿਬ ਇੱਧਰ ਆ ਜਾਓ ਤੁਸੀਂ, ਫਿਰ ਇੱਧਰ ਆ ਜਾਓ, ਸੁਭਾਸ਼ ਜੀ ਵੀ ਸੱਦ ਲਓ, ਬਾਜਵਾ ਸਾਹਿਬ, ਬਾਜਵਾ ਸਾਹਿਬ, ਇਹ ਥੋੜਾ ਜਿਹਾ ਖੁੱਲਾ ਕਰ ਲਓ, ਇੱਕ ਅੱਧਾ ਇੱਧਰ ਖੜਾ ਕਰਨਾ ਪ੍ਰਧਾਨਾ। ਦਿਲ ਖੁਸ਼ ਹੋ ਜਾਂਦਾ ਹੈ ਜਦੋਂ ਹੀਰੇ ਔਰ ਜੱਗੇ ਦੀ, ਰਾਮ ਲਕਸ਼ਮਣ ਦੀ ਜੋੜੀ ਦੇਖੀ ਦੀ ਹੈ। ਮੈਂ ਬਿੱਟੂ ਜੀ ਦਾ ਸਵਾਗਤ ਕਰਨਾ। ਲੰਮੀਆਂ ਗੱਲਾਂ ਕਰਨੀਆਂ, ਲੇਕਿਨ ਟਾਈਮ ਘੱਟ ਹੈ। ਮੈਂ ਹੀਰੇ ਭਾਜੀ ਨੂੰ ਬੇਨਤੀ ਕਰਾਂਗਾ, ਇੱਕ ਵਾਰੀ ਫੇਰ ਟਾਈਮ ਕੱਢਾਂਗਾ, ਲੰਮੀ ਗੱਲਬਾਤ ਵੀ ਕਰਾਂਗੇ ਔਰ ਪਾਰਟੀ ਨੂੰ ਅੱਗੇ ਵਧਾਉਣ ਵਾਸਤੇ ਉਪਰਾਲੇ ਵੀ ਕਰਾਂਗੇ। ਲੇਕਿਨ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ, ਹੱਥ ਜੋੜ ਕੇ ਪ੍ਰਾਰਥਨਾ ਕਿ ਭਾਰਤੀ ਜਨਤਾ ਪਾਰਟੀ ਸ਼੍ਰੀ ਨਰਿੰਦਰ ਮੋਦੀ ਦੀ ਲੀਡਰਸ਼ਿਪ ਦੇ ਅੰਦਰ ਬਹੁਤ ਤੇਜ਼ੀ ਦੇ ਨਾਲ ਬਹੁਤ ਤੇਜ਼ੀ ਦੇ ਨਾਲ ਅੱਗੇ ਵਧ ਰਹੀ ਹੈ। ਗਰੀਬ ਦੀ ਚਿੰਤਾ, ਗੁਰਬੇ ਦੀ ਚਿੰਤਾ, ਕਿਸਾਨ ਦੀ ਚਿੰਤਾ, ਮਹਿਲਾ ਦੀ ਚਿੰਤਾ, ਯੁਵਾ ਦੀ ਚਿੰਤਾ ਮੋਦੀ ਸਾਹਿਬ ਦੀ ਲੀਡਰਸ਼ਿਪ 'ਚ ਹੋ ਰਹੀ ਹੈ। ਮੇਰੀ ਤੁਹਾਡੇ ਅੱਗੇ ਇੱਕ ਬੇਨਤੀ ਹੈ ਕਿ ਅੱਜ ਪੰਜਾਬ ਫਾਈਨੈਂਸ਼ੀਅਲ ਕਲਚਿਸ 'ਚ ਫਸ ਚੁੱਕਾ। ਪੰਜਾਬ ਦੇ ਚਾਰੇ ਪਿਲਰਸ, ਜਿਨ੍ਹਾਂ ਪਿਲਰਸ ਦੇ ਸਿਰ ਦੇ ਉੱਤੇ ਪੰਜਾਬ ਖੜਾ ਹੋਣਾ ਹੈ, ਕੋਈ ਵੀ ਇਕਨੋਮੀ ਖੜੀ ਹੁੰਦੀ ਹੈ, ਪਹਿਲਾ ਪਿਲਰ ਹੈ ਫਾਰਮਿੰਗ। ਅੱਜ ਪੰਜਾਬ ਦੀ ਫਾਰਮਿੰਗ।
ਫਾਰਮਿੰਗ ਬੈਕ ਗੇਅਰ ਚ ਹੈ। ਅੱਜ ਫਾਰਮਰ ਦਾ ਕਿੱਤਾ, ਜਿਹੜਾ ਕਿ ਬੜਾ ਇੱਕ ਨੋਬਲ ਕਿੱਤਾ ਹੈ, ਅੱਜ ਖਤਰੇ 'ਚ ਹੈ। ਪੰਜਾਬ ਦੀ ਦੂਜਾ ਪਿਲਰ ਹੈ ਇੰਡਸਟਰੀ, ਉਹ ਵੀ ਖਤਰੇ 'ਚ ਹੈ। ਤੀਜਾ ਪਿਲਰ ਹੈ ਕਾਮਰਸ ਔਰ ਚੌਥਾ ਪਿਲਰ ਹੈ ਸਰਵਿਸ ਸੈਕਟਰ। ਸੋ ਮੇਰੇ ਸਾਰੇ ਭਰਾਵਾਂ ਅੱਗੇ ਬੇਨਤੀ, ਇਹਨਾਂ ਚਾਰਾਂ ਪਿਲਰਸ ਨੂੰ ਆਪਣੀ ਅੱਖਾਂ ਨਾਲ ਅਸੀਂ ਧਵਸਤ ਹੁੰਦਾ ਦੇਖ ਰਹੇ ਹਾਂ, ਕਿਉਂਕਿ ਪੰਜਾਬ ਦੇ ਅੰਦਰ ਨਲਾਇਕ, ਨੌਸਿਖੀਏ, ਨਾਕਾਮਯਾਬ ਲੋਕਾਂ ਦੀ ਸਰਕਾਰ ਹੈ, ਜਿਨ੍ਹਾਂ ਨੂੰ ਸਰਕਾਰ ਚਲਾਉਣ ਦਾ ਕੋਈ ਤਜਰਬਾ ਨਹੀਂ। ਔਰ ਉਸ ਤੋਂ ਮਾੜਾ ਕੰਮ ਇਹ ਹੋ ਗਿਆ ਕਿ ਜਿਹੜੇ ਦਿੱਲੀ ਦੇ ਹਾਰੇ ਹੋਏ ਲੋਕ ਨੇ, ਜਿਹੜੇ ਦਿੱਲੀ 'ਚ ਕ੍ਰਿਮੀਨਲ ਕੇਸਾਂ 'ਚ ਜ਼ਮਾਨਤਾਂ ਤੇ ਨੇ, ਉਹ ਜ਼ਮਾਨਤੀਏ ਪੰਜਾਬ ਦੇ ਅੰਦਰ ਆ ਕੇ ਪੰਜਾਬ ਦੀ ਪੰਜਾਬੀ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ਾਂ ਕਰ ਰਹੇ। ਜਿਨ੍ਹਾਂ ਨੂੰ ਦਿੱਲੀ ਦੇ ਮੁੱਖ ਮੰਤਰੀ ਦਫ਼ਤਰ 'ਤੇ ਬਣਨ ਤੇ ਵੜਨ ਤੇ ਅਦਾਲਤ ਵੱਲੋਂ ਰੋਕ ਹੈ, ਉਹ ਪੰਜਾਬ ਦਾ ਮੁੱਖ ਮੰਤਰੀ ਦਾ ਦਫ਼ਤਰ ਚਲਾ ਰਹੇ ਹੈ। ਪੰਜਾਬ ਦੇ ਮੁੱਖ ਮੰਤਰੀ ਨੂੰ ਪਪਟ ਬਣਾ ਕੇ ਪੰਜਾਬ ਦੀ ਸਰਕਾਰ, ਕੇਜਰੀਵਾਲ, ਸਿਸੋਦੀਆ ਤੇ ਜੈਨ, ਜਿਹੜੇ ਤਿੰਨੇ ਦੇ ਤਿੰਨੇ ਤਿਹਾੜ ਜੇਲ੍ਹ ਤੋਂ ਜ਼ਮਾਨਤ ਤੇ ਆਏ ਨੇ, ਔਰ ਜ਼ਮਾਨਤ ਕਿਸੇ ਅੰਦੋਲਨ ਕਾਰਨ ਨਹੀਂ, ਧੋਖਾ ਕੀਤਾ, ਜਾਲਸਾਜ਼ੀ ਕੀਤੀ ਔਰ ਖਜ਼ਾਨਾ ਲੁੱਟਿਆ, ਇਸ ਪਰਚਿਆਂ 'ਚ ਜ਼ਮਾਨਤ ਤੇ ਆਏ। ਸੋ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਕਿ ਪੰਜਾਬ ਅੱਜ ਤਰਾਹੀਮਾਮ ਤਰਾਹੀਮਾਮ ਕਰ ਰਿਹਾ ਹੈ ਕਿ ਕਦੋਂ ਇਸ ਸਰਕਾਰ ਤੋਂ ਸਾਨੂੰ ਛੁਟਕਾਰਾ ਮਿਲੂਗਾ। ਆਮ ਪੰਜਾਬ ਦੇ ਅਫਸਰ ਨੂੰ ਫੋਨ ਕਰੋ, ਉਹ ਕਿੱਥੇ ਹੋ ਜਨਾਬ? ਉਹ ਕਹਿੰਦਾ, ਜਨਾਬ ਮੈਂ ਕੀ ਕਰਾਂ, ਕੇਜਰੀਵਾਲ ਸਾਹਿਬ ਦੀ ਡਿਊਟੀ 'ਚ। ਕਿੱਥੇ ਹੋ ਜਨਾਬ? ਕਹਿੰਦੇ ਜੀ ਪ੍ਰਾਹੁਣੇ ਆਏ ਨੇ ਸਿਸੋਦੀਆ ਸਾਹਿਬ, ਅਸੀਂ ਪ੍ਰਾਹੁਣੇ ਸਿਸੋਦੀਆ ਦੀ ਡਿਊਟੀ 'ਚ ਆ। ਮੇਰੀ ਜਦੋਂ ਅਫਸਰਾਂ ਨਾਲ ਗੱਲ ਹੁੰਦੀ ਹੈ, ਪੂਰਾ ਪੰਜਾਬ ਤਰਾਹੀ ਕਰ ਰਿਹਾ ਕਿ ਕਦੋਂ ਇਹ ਪ੍ਰਾਹੁਣੇ ਇੱਥੋਂ ਵਾਪਸ ਜਾਣਗੇ, ਇਹ ਪ੍ਰਾਹੁਣਿਆਂ ਨੂੰ ਕਦੋਂ ਛੁਟਕਾਰਾ ਮਿਲੇਗਾ। ਅਤਿਥੀ ਕਬ ਜਾਓਗੇ? ਔਰ ਐਸੇ ਅਤਿਥੀ ਆ ਗਏ ਆ। ਮੇਰੀ ਬੇਨਤੀ ਕਰਨਾ ਕਿ ਪੰਜਾਬ ਦੇ ਇਲੈਕਸ਼ਨ ਕਮਿਸ਼ਨ ਅੱਗੇ ਮੇਰਾ ਨਿਵੇਦਨ ਹੈ ਕਿ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਲੋਕ ਨੇ, ਉਹਨਾਂ ਨੂੰ ਲੁਧਿਆਣਾ ਜਿਮਨੀ ਇਲੈਕਸ਼ਨ 'ਚ ਅੰਦਰ ਨਾ ਕੀਤਾ ਜਾਏ। ਜੇ ਸ਼ਾਂਤੀਪ੍ਰਿਯ ਇਲੈਕਸ਼ਨ ਕਰਾਣਾ ਹੈ ਤੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਆ ਕੇ, ਚਾਹੇ ਉਹ ਅਰਵਿੰਦ ਕੇਜਰੀਵਾਲ ਹੈ, ਕ੍ਰਿਮੀਨਲ ਕੇਸ ਰਜਿਸਟਰਡ ਹੈ ਦਿੱਲੀ ਦੇ ਅੰਦਰ, ਚਾਹੇ ਸਿਸੋਦੀਆ ਹੈ, ਕ੍ਰਿਮੀਨਲ ਕੇਸ ਰਜਿਸਟਰਡ ਹੈ, ਜੈ ਕ੍ਰਿਮੀਨਲ ਕੇਸ ਰਜਿਸਟਰਡ ਹੈ, ਜਿਨ੍ਹਾਂ ਨੂੰ ਅਦਾਲਤਾਂ ਨੇ ਕ੍ਰਿਮੀਨਲ ਮੰਨਿਆ, ਉਹਨਾਂ ਲੋਕਾਂ ਨੂੰ ਲੁਧਿਆਣਾ ਇਲੈਕਸ਼ਨ ਚ ਆਉਣ ਤੇ ਰੋਕ ਲੱਗਣੀ ਚਾਹੀਦੀ ਤਾਂ ਕਿ ਨਿਸ਼ਪਕਸ਼ ਚੁਣਾਵ ਹੋ ਸਕੇ। ਹਾਲਾਤ ਐ ਨੇ ਕਿ ਲੁਧਿਆਣੇ ਦੇ ਅੰਦਰ ਸਰਕਾਰ ਤਸ਼ੱਦਦ ਕਰ ਰਹੀ ਹੈ, ਵੋਟਰਸ ਨੂੰ ਡਰਾਇਆ ਜਾ ਰਿਹਾ ਹੈ, ਧਮਕਾਇਆ ਜਾ ਰਿਹਾ ਹੈ। ਮੈਂ ਬੇਨਤੀ ਕਰਾਂਗਾ ਪੰਜਾਬ ਦੇ ਮੁੱਖ ਚੁਣਾਵ ਅਧਿਕਾਰੀ ਜੀ ਨੂੰ ਕਿ ਇਹਨਾਂ ਕ੍ਰਿਮੀਨਲਸ ਨੂੰ ਲੁਧਿਆਣਾ ਤੋਂ ਕੱਢਿਆ ਜਾਏ ਔਰ ਨਿਸ਼ਪਕਸ਼ ਚੁਣਾਵ ਹੋਵੇ। ਦੇਖੋ, ਪੰਜਾਬ ਇਸ ਲਈ ਮੰਗਦਾ, ਪੰਜਾਬ ਦੀ ਆਵਾਜ਼ ਹੈ, ਨਾ ਚਾਹੀਦੀ ਆਪ ਦਾ, ਨਾ ਚਾਹੀਦੀ ਕਾਪ ਦਾ, ਪੰਜਾਬ ਮੰਗੇ ਭਾਜਪਾ, ਪੰਜਾਬ ਮੰਗੇ ਭਾਜਪਾ। ਹੁਣ ਹੀਰੇ ਤੇ ਜੱਗੇ ਦੀ ਜੋੜੀ ਸੰਗਰੂਰ ਚ ਭਾਜਪਾ ਦਾ ਝੰਡਾ ਅੱਗੇ ਲੈ ਜਾਏਗੀ। ਔਰ ਮੈਂ ਜ਼ਿਲ੍ਹਾ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨਾ, ਟਾਈਮ ਨਾ ਬਰਬਾਦ ਕਰੋ ਪ੍ਰਧਾਨ ਸਾਹਿਬ, ਆਪਣੀ ਪੂਰੀ ਟੀਮ ਲਵੋ, ਪਿੰਡ ਪਿੰਡ 'ਚ ਜਾ ਕੇ ਕਮਲ ਦਾ ਫੁੱਲ ਖੜਾ ਕਰੋ, ਗਲੀ ਗਲੀ 'ਚ ਜਾ ਕੇ ਕਮਲ ਦਾ ਫੁੱਲ ਖੜਾ ਕਰੋ। ਆ ਗਿਆ ਦੋ ਹਜ਼ਾਰ ਸਤਾਈ, ਇਹਨਾਂ ਨੇ ਜਾਣਾ ਹੈ ਤੇ ਭਾਜਪਾ ਨੇ ਆਣਾ ਹੈ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਔਰ ਅੱਜ ਦਾ ਇਕੱਠ ਇਹ ਸਿੱਧ ਕਰਦਾ ਹੈ ਕਿ ਭਾਜਪਾ ਆ ਰਹੀ ਹੈ, ਆਪ ਦਾ ਔਰ ਕਾਪ ਦਾ ਜਾ ਰਹੀ ਹੈ। ਧੰਨਵਾਦ।
ਜਿਹੜੇ ਸਾਡੇ ਸੂਬੇ ਦੇ ਜਨਰਲ ਸੈਕਟਰੀ ਨੇ ਤੇ ਸਾਰਾ ਹੀ ਜਿਹੜਾ ਤੁਸੀਂ ਰੋਜ਼ ਬੀਜੇਪੀ ਦੇ ਚੈਨਲਾਂ ਤੇ ਸਾਡੇ ਬੁਲਾਰੇ, ਸਾਡੇ ਪੈਨਲਿਸਟ ਗੱਲ ਕਰਦੇ ਆ, ਉਹਦੇ ਵਿੱਚ ਬਹੁਤ ਵੱਡੀ ਤਿਆਰੀ, ਯੋਗਦਾਨ ਹਮੇਸ਼ਾ ਸਾਡੇ ਸਤਿਕਾਰਯੋਗ ਸਰੀਨ ਸਾਹਿਬ ਦਾ ਏ ਤੇ ਅੱਜ ਵੀ
ਜਾਣ ਪਲੀਜ਼
ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ,
ਜਾ।
ਇਹਨਾਂ ਦੇ ਹੁਕਮ ਤੇ ਮੈਂ ਉਰੇ ਪਹੁੰਚਿਆ, ਕਿਉਂਕਿ ਮੈਂ ਫਰਕ ਦੇਖਦਾ ਏ। ਕਾਂਗਰਸ ਪਾਰਟੀ 'ਚ ਜੰਮੇ, ਪਲੇ, ਵੱਡੇ ਹੋਏ ਤੇ ਬੜਾ ਕੁਝ ਬਣਨ ਦਾ ਮੌਕਾ ਮਿਲਿਆ, ਪਰ ਅੱਜ ਉਹ ਕਾਂਗਰਸ ਪਾਰਟੀ ਅਲੱਗ ਪਾਰਟੀ ਹੈ। ਪਰ ਜਦੋਂ ਦੇ ਬੀਜੇਪੀ 'ਚ ਗਏ ਆ, ਇਹ ਐਸੀ ਇੱਕ ਡਿਸਪਲਿਨਡ ਪਾਰਟੀ ਹੈ ਵੀ ਇਹਦੇ ਵਿੱਚ ਸਰਕਾਰ ਵਾਲੇ ਦੀ ਅਲੱਗ ਗੱਲ ਆ, ਪਰ ਜੇ ਕਿਸੇ ਦੀ ਚੱਲਦੀ ਆ ਤਾਂ ਉਹ ਇਸ ਪਾਰਟੀ ਦੇ ਵਿੱਚ ਪਾਰਟੀ ਦੇ ਅਹੁਦੇਦਾਰ, ਪਾਰਟੀ ਦੇ ਵਰਕਰ ਜਾਂ ਪਾਰਟੀ ਦੀ ਆਰਗੇਨਾਈਜੇਸ਼ਨ ਆ ਜਿਹੜੀ ਉਹਦੀ ਚੱਲਦੀ ਹੈ। ਉਹ ਤੋਂ ਬਗੈਰ ਅਸੀਂ ਇੱਕ ਪੈਰ ਵੀ ਅੱਗੇ ਨਹੀਂ ਪੱਟ ਸਕਦੇ। ਫਰਕ ਆ, ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ। ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਜੁਝਾਰੂ ਲੀਡਰ ਤੇ ਤੁਹਾਡੇ ਪਾਰਲੀਮੈਂਟ ਹਲਕੇ 'ਚ ਬੀਜੇਪੀ ਦੀ ਇਲੈਕਸ਼ਨ ਲੜੀ ਤੇ ਇਸ ਅਮਰਗੜ੍ਹ ਹਲਕੇ 'ਚੋਂ ਵੀ ਮੈਂ ਪੁੱਛ ਰਿਹਾ ਸੀ, ਕਹਿੰਦੇ ਮੈਂ ਇੱਕ ਦਿਨ ਆਇਆ, ਕੁੱਲ ਇੱਕ ਦਿਨ, ਇੱਕ ਦਿਨ ਦੇ ਵਿੱਚ ਆ ਜਿਹੜੀ ਸਾਰੀ ਟੀਮ ਖੜੀ ਹੈ, ਜਿਹੜੇ ਤੁਸੀਂ ਅੱਗੇ ਬੈਠੇ ਹੋ, ਤੇਤੀ ਹਜ਼ਾਰ ਵੋਟਾਂ ਜਿਹੜੀਆਂ ਸਾਡੇ ਸਤਿਕਾਰਯੋਗ ਜੈਰਾਮ ਵਾਲਮੀਕੀ ਜੀ ਨੂੰ ਪਈਆਂ, ਤੇਤੀ ਹਜ਼ਾਰ ਵੋਟਾਂ ਇੱਕ ਦਿਨ 'ਚ, ਤੇ ਇਹ ਬੀਜੇਪੀ ਦੀ ਕਮਾਈ ਆ। ਤੇ ਗੱਲ ਬਹੁਤ ਥੋੜੀ, ਅੱਗੇ ਹੰਭਲਾ ਮਾਰਨ ਦੀ ਲੋੜ ਆ। ਸਾਡੇ ਖਾਸ ਤੌਰ ਤੇ ਨੌਜਵਾਨ, ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਤੁਹਾਡੇ ਹੁਣੀ ਰੂਬਰੂ ਹੋ ਰਹੇ ਸੀ, ਬੜੇ ਜੁਝਾਰੂ, ਬੜੇ ਤਕੜੇ ਹਿੰਮਤ ਨਾਲ ਕੰਮ ਕਰ ਰਹੇ ਆ। ਬਿਰਾਜਮਾਨ ਸਾਡੇ ਜ਼ਿਲ੍ਹੇ ਦੇ ਅਹੁਦੇਦਾਰ, ਸਾਡੇ ਮੰਡਲ ਪ੍ਰਧਾਨ, ਸਾਡੇ ਜ਼ਿਲ੍ਹੇ ਦੀ ਬਾਡੀ, ਮੰਡਲਾਂ ਦੇ ਸੈਕਟਰੀ, ਜਨਰਲ ਸੈਕਟਰੀ, ਸਾਡੇ ਖਾਸ ਤੌਰ ਤੇ ਮੇਰੀ ਭੈਣ ਬੀਜੇਪੀ ਦੇ ਮਹਿਲਾ ਵਿੰਗ ਦੇ ਜਨਰਲ ਸੈਕਟਰੀ ਤੇ ਖਾਸ ਤੌਰ ਤੇ ਸਾਡਾ ਭਰਾ ਬੜਾ ਸੋਹਣਾ ਯਾਸਿਰ ਹੁਸੈਨ ਜੀ, ਬਹੁਤ ਸੋਹਣਾ ਸ਼ਬਦਾਂ ਨਾਲ, ਅੱਗੇ ਵੀ ਮੈਂ ਸੁਣਦਾ ਰਹਿਣਾ ਉਹਨਾਂ ਨੂੰ, ਅੱਜ ਕੱਲ ਤਾਂ ਕਿਤੇ ਬੈਠੇ ਸੁਣ ਲਓ, ਏਜੰਟ ਨਹੀਂ ਜਾਣ ਦਿੱਤੇ, ਜਿਹਦੇ ਕਰਕੇ ਸਾਨੂੰ ਵੋਟ ਨਹੀਂ ਪੈ ਸਕੀ। ਪਰ ਅੱਜ ਮੈਂ ਧੰਨਵਾਦੀ ਹਾਂ ਸਾਡੇ ਸਤਿਕਾਰਯੋਗ ਹੀਰਾ ਜੀ ਦਾ, ਜਿਨ੍ਹਾਂ ਦੇ ਕਰਕੇ ਇੱਕ ਰੂਰਲ ਹਲਕਾ, ਇੱਕ ਉਹ ਜ਼ਿਲ੍ਹਾ ਜਿੱਥੇ ਆਮ ਆਦਮੀ ਪਾਰਟੀ, ਜਿਨ੍ਹਾਂ ਨੂੰ ਭਮੱਕੜ ਕਹਿੰਦੇ ਆ ਮੈਨੂੰ ਲੱਗਦਾ, ਉਹਨਾਂ ਦੀ ਗੱਲ ਹੁੰਦੀ ਸੀ, ਪਰ ਅੱਜ ਸਾਡੇ ਹੀਰਾ ਜੀ ਨੇ, ਜਿਨ੍ਹਾਂ ਨੇ ਪੰਜਾਹ ਮੁਲਕਾਂ 'ਚ ਦੁਨੀਆ ਦੇਖੀ ਹੈ, ਜਿਨ੍ਹਾਂ ਨੂੰ ਮਹਿਸੂਸ ਹੋਇਆ ਵੀ ਜੇ ਮੋਦੀ ਜੀ ਨੇ ਅੱਜ ਤਾਂ ਜਦੋਂ ਬਾਹਰ ਜਾਂਦੇ ਆ, ਪਾਸਪੋਰਟ ਦਿਖਾਉਂਦੇ ਆ, ਤਾਂ ਕਿਸ ਤਰੀਕੇ ਨਾਲ ਹਿੰਦੁਸਤਾਨੀ ਦੀ, ਪੰਜਾਬੀ ਦੀ ਇੱਜ਼ਤ ਹੁੰਦੀ ਹੈ। ਤੇ ਦੂਜੇ ਪਾਸੇ ਦੂਜੇ ਪਾਸੇ ਜਿਹੜੇ ਪਾਸਪੋਰਟ ਵਾਲੇ ਨੇ, ਚਾਹੇ ਪਾਕਿਸਤਾਨ ਚਲੋ ਉਹਦਾ ਤਾਂ ਕੀ ਮੁਕਾਬਲਾ ਹੈ, ਪਰ ਉਹਨਾਂ ਨੂੰ ਅਗਲੇ ਬਾਹਰ ਕੱਢ ਕੇ ਤਲਾਸ਼ੀ ਲਈ ਖੜਾ ਕਰ ਲਿਆ। ਜਦੋਂ ਹਿੰਦੁਸਤਾਨ, ਇੰਡੀਆ ਦਾ, ਭਾਰਤ ਦਾ, ਹਿੰਦੁਸਤਾਨ ਦਾ ਨਾਮ ਪਾਸਪੋਰਟ ਦਿਖਾਇਆ ਜਾਂਦਾ ਤਾਂ ਉਹ ਇੱਜ਼ਤ ਨਾਲ, ਮਾਣ ਨਾਲ ਦੇਖਦੇ ਆ ਵੀ ਇਹ ਹਿੰਦੁਸਤਾਨ ਉਹ ਮੋਦੀ ਜੀ ਦਾ ਹਿੰਦੁਸਤਾਨ ਆ, ਉਸ ਪ੍ਰਧਾਨ ਮੰਤਰੀ ਦਾ ਹਿੰਦੁਸਤਾਨ ਆ, ਜਿਨ੍ਹਾਂ ਨੇ ਅੱਜ ਚੌਥੇ ਨੰਬਰ ਤੇ। ਅੱਜ ਤੁਸੀਂ ਇਹ ਜਾਣ ਕੇ ਤੁਹਾਨੂੰ ਖੁਸ਼ੀ ਹੋਊ, ਆਪਾਂ ਤਾਂ ਵਾਂਝੇ ਬੈਠੇ ਆ ਪੰਜਾਬ ਵਾਲੇ, ਅੱਜ ਸਿਰਫ ਸਭ ਤੋਂ ਅੱਗੇ ਅਮਰੀਕਾ ਏ, ਚਾਈਨਾ ਏ ਤੇ ਜਰਮਨੀ ਆ। ਜਾਪਾਨ ਜਿਹੜਾ ਅੱਗੇ ਸੀ ਉਹਨੂੰ ਅਸੀਂ ਆ ਪਿਛਲੇ ਮਹੀਨੇ ਕੱਟ ਕੇ ਅਸੀਂ ਚੌਥੇ ਨੰਬਰ ਤੇ ਪਹੁੰਚ ਗਏ। ਤਿੰਨ ਮੁਲਕ ਸਭ ਤੋਂ ਅੱਗੇ ਰਹਿ ਗਏ ਕੁੱਲ।
ਅਮਰੀਕਾ, ਚਾਈਨਾ ਤੇ ਜਰਮਨੀ। ਤੇ ਉਹ ਉਹਨਾਂ ਨੇ ਕਿਹਾ ਹੋਇਆ ਵੀ ਮੈਂ ਵਿਕਸਿਤ ਭਾਰਤ ਇਹਨੂੰ ਬਣਾ ਕੇ ਤੀਜੇ ਨੰਬਰ ਦਾ ਮੁਲਕ ਅਮਰੀਕਾ ਤੇ ਚਾਈਨਾ ਦੇ ਬਰਾਬਰ ਖੜਾ ਕਰਨਾ, ਇਹ ਮੋਦੀ ਜੀ ਦੀ ਸੋਚ ਆ। ਤੇ ਪਹਿਲਾਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਵੀ ਸਾਡਾ ਇਹਨਾਂ ਨੇ ਦੋਨੋਂ ਪਰਿਵਾਰ ਜਿਨ੍ਹਾਂ ਦੇ ਕਰਕੇ ਤੁਸੀਂ ਅੱਜ ਬੈਠੇ ਹੋ, ਅਸੀਂ ਲੇਟ ਹੋਏ, ਤੇ ਮੈਂ ਇੱਕ ਤਸੱਲੀ ਵੀ ਵਿਸ਼ਵਾਸ ਵੀ ਦਿਵਾਉਣਾ ਚਾਹੁੰਦਾ, ਇਹ ਪਾਰਟੀ 'ਚ ਜਿਹੜਾ ਬੰਦਾ ਆ ਜਾਂਦਾ, ਨਾ ਤਾਂ ਇਹ ਪਾਰਟੀ ਉਹਨੂੰ ਛੱਡਦੀ ਆ, ਨਾ ਜਿਹੜਾ ਪਾਰਟੀ 'ਚ ਆ ਜਾਂਦਾ ਉਹ ਇਹਨੂੰ ਛੱਡਦਾ। ਪਾਰਟੀ ਨਹੀਂ ਗੀ, ਇਹਦੇ ਵਿੱਚ ਰਚ ਜਾਂਦਾ, ਜਿਵੇਂ ਰੰਗ ਆਪਾਂ ਫੇਰੀ ਦੇ ਨਾ ਪਤਾ ਨਹੀਂ ਲੱਗਦਾ ਵੀ ਕਿਹੜਾ ਰੰਗ ਕਿਹੜੇ 'ਚ ਆ ਗਿਆ, ਦੁਬਾਰਾ ਉਹਨੂੰ ਅਲੱਗ ਨਹੀਂ ਕਰ ਸਕਦੇ। ਇਸੇ ਤਰੀਕੇ ਨਾਲ ਇਹਦਾ ਬੀਜੇਪੀ ਦਾ ਹੈ। ਇੱਕ ਦੂਜੇ ਦੇ ਉਲਟ ਜਿੰਨਾ ਮਰਜ਼ੀ ਆਪਾਂ ਬੋਲਦੇ ਰਹਿੰਦੇ ਆ, ਪੋਲੀਟੀਕਲ ਬੰਦੇ, ਉਹ ਅਲੱਗ ਗੱਲ ਆ, ਪਰ ਮੈਂ ਆ ਮੀਡੀਆ ਸਾਡਾ ਸਤਿਕਾਰਯੋਗ, ਤੁਸੀਂ ਮੇਰੇ ਕੋਲ ਰੇਲਵੇ ਮਿਨਿਸਟਰੀ ਆ, ਮੋਦੀ ਜੀ ਦਾ ਪਿਆਰ ਪੰਜਾਬ ਪ੍ਰਤੀ, ਮੈਂ ਤਾਂ ਇਲੈਕਸ਼ਨ ਹਾਰ ਗਿਆ ਸੀ, ਬਾਕੀ ਸੂਬੇ ਏਡੇ ਏਡੇ ਬੜੇ ਜਿੱਥੋਂ ਜਿੱਤ ਕੇ ਆਏ, ਪਰ ਮੋਦੀ ਜੀ ਦਾ ਪੰਜਾਬ ਪ੍ਰਤੀ ਪਿਆਰ ਆ, ਉਹਨਾਂ ਦੇ ਅੰਦਰ ਪੰਜਾਬ ਜੇ ਗੁਜਰਾਤ ਵਸਦਾ, ਦੇਸ਼ ਵਸਦਾ, ਤਾਂ ਉਹ ਤੋਂ ਸਭ ਤੋਂ ਉੱਤੇ ਪੰਜਾਬ ਵਸਦਾ। ਹਾਰਨ ਤੋਂ ਬਾਅਦ ਵੀ ਇਲੈਕਸ਼ਨ ਮੈਂ ਨਮੋਸ਼ ਹੋ ਕੇ ਘਰੇ ਬੈਠ ਗਿਆ ਸੀ ਵੀ ਬੜਾ ਵੱਡਾ ਫੈਸਲਾ ਲਿਆ ਸੀ ਪੰਜਾਬ ਖਾਤਰ। ਮੈਂ ਪਾਰਟੀ ਤਿੰਨ ਚਾਰ ਵਾਰ ਜਿੱਥੋਂ ਐਮਪੀ ਰਿਹਾ, ਮੈਂ ਛੱਡ ਕੇ ਬੀਜੇਪੀ ਜੁਆਇਨ ਕੀਤੀ, ਪਰ ਹਾਰ ਗਏ। ਪਰ ਪੰਜਾਬ ਦਾ ਹੋਣ ਨਾਤੇ, ਇੱਕ ਪੰਜਾਬੀ ਹੋਣ ਨਾਤੇ ਮੈਨੂੰ ਹਾਰਨ ਤੋਂ ਬਾਅਦ ਵੀ ਨਹੀਂ, ਇਹ ਨਹੀਂ ਗੱਲ ਸੀ ਵੀ ਸਰਦਾਰ ਜਾਂ ਮੰਤਰੀ ਨਹੀਂ ਸੀ, ਪੁਰੀ ਸਾਹਿਬ ਪਹਿਲਾਂ ਮੰਤਰੀ ਸੀਗੇ ਪੰਜਾਬੀ ਸਰਦਾਰ ਪੱਗ ਵਾਲੇ, ਪਰ ਪੰਜਾਬ ਦੇ ਨਹੀਂ ਸੀ। ਪੰਜਾਬ ਦੇ ਹੋਣ ਨਾਤੇ ਮੈਨੂੰ ਉਹਨਾਂ ਨੇ ਆਪਣੀ ਕੈਬਨਿਟ 'ਚ ਲੈ ਕੇ, ਉਹ ਵੀ ਰੇਲ ਮਿਨਿਸਟਰੀ ਜਿਹੜੀ ਸਭ ਤੋਂ ਵੱਡੀਆਂ ਮਿਨਿਸਟਰੀਆਂ 'ਚੋਂ ਆਉਂਦੀ ਆ, ਉਹ ਮਿਨਿਸਟਰੀ ਅੱਜ ਮੈਨੂੰ ਦਿੱਤੀ ਆ। ਤੇ ਇਸ ਕਰਕੇ ਮੈਂ ਬਾਰ-ਬਾਰ ਇਹ ਕਿਉਂ ਕਹਿਣਾ, ਮੈਂ ਪਰਸੋਂ ਆ ਸਾਰੇ ਚੈਨਲਾਂ ਤੇ ਸਤਿਕਾਰਯੋਗ ਲੋਕ ਬੈਠੇ ਹੋ, ਤੁਸੀਂ ਸਭ ਨੇ ਦੇਖਿਆ ਹੋਣਾ, ਉੱਨੀ ਸੌ ਅਠਾਨਵੇਂ, ਉੱਨੀ ਸੌ ਅਠਾਨਵੇਂ ਦੇ ਵਿੱਚ ਉਹ ਪ੍ਰੋਜੈਕਟ ਸ਼ੁਰੂ ਹੋਇਆ ਸੀ। ਕੱਲ ਫਰੂਕ ਅਬਦੁੱਲਾ ਸਾਹਿਬ ਦੇ ਬੇਟੇ ਉਮਰ ਅਬਦੁੱਲਾ, ਜਿਹੜਾ ਮੁੱਖ ਮੰਤਰੀ ਆ ਸ਼੍ਰੀਨਗਰ ਦਾ, ਉਹ ਕਹਿੰਦਾ ਮੈਂ ਅੱਠਵੀਂ ਸੱਤਵੀਂ ਕਲਾਸ ਸੀਗਾ ਜਦੋਂ ਇਹ ਰੇਲਵੇ ਦਾ ਕਸ਼ਮੀਰ ਨਾਲ ਜੋੜਨ ਦਾ ਦਿੱਲੀ ਨੂੰ ਜਾਂ ਕੰਨਿਆ ਕੁਮਾਰੀ ਨੂੰ ਪ੍ਰੋਜੈਕਟ ਸ਼ੁਰੂ ਹੋਇਆ ਸੀ। ਉਹਨੇ ਆਪ ਬੋਲਦੇ ਨੇ ਕਿਹਾ, ਪਰ ਕਿਸੇ ਨੇ ਨਹੀਂ ਦੇਖਿਆ। ਜਿੱਦਣ ਚੌਦਾਂ ਚ ਮੋਦੀ ਜੀ ਆ ਗਏ, ਉਹ ਪ੍ਰੋਜੈਕਟ ਤਰਤਾਲੀ ਹਜ਼ਾਰ ਕਰੋੜ ਤੋਂ ਤਕਰੀਬਨ ਛਿਆਲੀ ਹਜ਼ਾਰ ਕਰੋੜ ਦਾ ਹੈ, ਛਿਆਲੀ ਹਜ਼ਾਰ ਕਰੋੜ।
ਤੇ ਅੱਜ ਮੈਨੂੰ ਨਾਲ ਪ੍ਰਾਈਮ ਮਿਨਿਸਟਰ ਸਾਹਿਬ ਦੇ ਮੌਕਾ ਮਿਲਿਆ। ਉਹ ਚਨਾਬ ਬ੍ਰਿਜ ਤੋਂ ਟ੍ਰੇਨ ਤੋਰ ਰਹੇ ਸੀ, ਮੈਨੂੰ ਸ਼੍ਰੀਨਗਰ ਮੇਰੀ ਡਿਊਟੀ ਲਾਈ ਤੇ ਮੈਂ ਸ਼੍ਰੀਨਗਰ ਤੋਂ ਜਿਹੜੀ ਟ੍ਰੇਨ ਆ ਉਹ ਕਟਰਾ ਵੱਲ ਨੂੰ ਤੋਰੀ। ਜਿਹੜੀ ਮੈਂ ਗੱਲ ਕਹਿਣ ਜਾ ਰਿਹਾ ਵੀ ਦੁਨੀਆ ਦਾ ਸਭ ਤੋਂ ਵੱਡਾ, ਕਿਉਂਕਿ ਆਪਾਂ ਵੀ ਬਾਰਡਰ ਸਟੇਟ ਆ, ਜੰਮੂ ਕਸ਼ਮੀਰ ਵੀ ਬਾਰਡਰ ਸਟੇਟ ਆ, ਆਪਾਂ ਜਾਣਦੇ ਇੱਕ ਦੂਜੇ ਦੇ ਦੁੱਖ ਦਰਦ। ਤੇ ਜਿਹੜਾ ਕੱਲਾ ਚਨਾਬ ਬ੍ਰਿਜ ਆ, ਤੁਸੀਂ ਜਾ ਕੇ ਜ਼ਰੂਰ ਦੇਖਿਓ, ਉਹ ਦੁਨੀਆ ਦਾ, ਅੱਗੇ ਕਹਿੰਦੇ ਸੀ ਆਪਾਂ ਆਈਫਲ ਟਾਵਰ ਦੇਖ ਲਓ ਜੀ, ਅੱਗੇ ਕਹਿੰਦੇ ਸੀ ਸਟੈਚੂ ਆਫ ਲਿਬਰਟੀ ਦੇਖ ਲਓ ਜੀ, ਪਰ ਮੋਦੀ ਜੀ ਨੇ ਚਾਹੇ ਸਟੈਚੂ ਆਫ ਯੂਨਿਟੀ ਦੇਖੋ, ਪਟੇਲ ਸਾਹਿਬ ਦਾ ਸਟੈਚੂ ਜਿਹੜਾ ਦੁਨੀਆ ਦਾ ਸਭ ਤੋਂ ਉੱਚਾ ਸਟੈਚੂ ਆ। ਆ ਥੋੜੇ ਦਿਨ ਹੋ ਕੇ ਜਾ ਕੇ ਮੈਂ ਵਡੋਦਰਾ ਆਇਆ, ਪਰ ਦੁਬਾਰਾ ਮੈਂ ਚਨਾਬ ਬ੍ਰਿਜ ਤੇ ਆਵਾਂ। ਕੱਲਾ ਜਿਹੜਾ ਚਨਾਬ ਬ੍ਰਿਜ, ਉਹਦੀ ਕੀਮਤ ਪਤਾ ਕਿੰਨੀ ਹੈ? ਚਾਰ ਹਜ਼ਾਰ ਕਰੋੜ ਰੁਪਈਆ। ਚਾਰ ਹਜ਼ਾਰ ਕਰੋੜ ਰੁਪਏ ਦਾ ਕੱਲਾ ਚਨਾਬ ਪੁਲ ਬਣਿਆ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਸਟੀਲ ਰੇਲਵੇ ਦਾ ਬ੍ਰਿਜ ਆ, ਦੁਨੀਆ 'ਚ ਕਿਤੇ ਨਹੀਂਗਾ, ਉਹ ਸਾਡੇ ਹਿੰਦੁਸਤਾਨ 'ਚ ਮੋਦੀ ਜੀ ਨੇ, ਬੀਜੇਪੀ ਦੀ ਸਰਕਾਰ ਨੇ ਬਣਾਇਆ।
ਨਰਿੰਦਰ ਭਾਈ ਮੋਦੀ
ਜਿੰਦਾਬਾਦ। ਮੈਂ ਇਸੇ ਕਰਕੇ ਬਾਰ-ਬਾਰ ਕਹਿਣਾ, ਮੈਂ ਆ ਸਾਲ ਪਹਿਲਾਂ ਵੀ ਕਿਹਾ ਸੀ ਲੋਕਾਂ ਨੂੰ, ਉਹ ਮੈਂ ਲੋਕੋ ਮੰਨ ਜੋ, ਆਪਾਂ ਕਿਸੇ ਲਈ ਨਹੀਂ, ਆਪਣੇ ਲਈ, ਵੀ ਜਿਹੜਾ ਪੈਸਾ ਏ, ਪੈਸੇ ਤੋਂ ਬਗੈਰ ਕੁਝ ਨਹੀਂ, ਨਾ ਪੈਸੇ ਤੋਂ ਬਗੈਰ ਕੋਈ ਪੁੱਛਦਾ। ਜਿਹਦੇ ਘਰੇ ਪੈਸਾ ਉਹਦੇ ਕਮਲੇ ਵੀ ਸਿਆਣੇ। ਮੈਂ ਹੱਥ ਜੋੜ ਕੇ ਤੁਹਾਨੂੰ ਅੱਜ ਬੇਨਤੀ ਕਰਦਾ, ਅੱਗੇ ਆਪਣੇ ਮਨ ਬਣਾਓ, ਪਿੰਡਾਂ 'ਚ ਜਾ ਕੇ ਇਹ ਗੱਲ ਕਰੋ। ਆਹੀ ਕਿਸਾਨ ਯੂਨੀਅਨ ਸੀ, ਇਹੀ ਲੀਡਰ ਸੀ ਸਤਿਕਾਰਯੋਗ। ਮੈਂ ਇੱਕ ਸਾਲ ਤੋਂ ਉੱਤੇ ਇਹ ਕਿਸਾਨ ਲੀਡਰਾਂ ਦੇ ਨਾਲ ਇੱਕ ਸਾਲ ਕੋਈ ਨਹੀਂ ਬੈਠਾ, ਫੁੱਟਪਾਥ ਤੇ ਜੰਤਰ ਮੰਤਰ ਬੈਠਾ ਰਿਹਾ। ਇੱਕ ਸਾਲ ਆਪਣੇ ਬੱਚੇ ਘਰ ਦੇ ਛੱਡ ਕੇ, ਉਹਨਾਂ ਦੀ ਕੋਈ ਖੁਸ਼ੀ ਕੋਈ ਗਮੀ ਛੱਡ ਕੇ ਇੱਕ ਸਾਲ ਜੰਤਰ ਮੰਤਰ, ਉਹ ਵੀ ਇਹ ਤਾਂ ਟਰਾਲੀਆਂ 'ਚ ਪਏ ਸੀ ਜੀ, ਏਸੀ ਕੂਲਰ ਵੀ ਲੱਗੇ ਸੀ, ਪਰ ਅਸੀਂ ਫੁੱਟਪਾਥ ਤੇ ਪਏ ਸੀ ਇੱਕ ਸਾਲ। ਮੈਂ ਉਹਦੇ ਵਿੱਚੋਂ ਦਿੱਲੀ ਜੰਤਰ ਮੰਤਰ ਨੂੰ,
ਰਵਨੀਤ ਸਿੰਘ ਬਿੱਟੂ।
ਪਰ ਚਲੋ ਉਹਦਾ ਮੁੱਲ ਮੈਂ ਲੀਡਰਾਂ ਖਾਤਰ ਨਹੀਂ ਕੀਤਾ ਸੀ, ਅਸੀਂ ਤਾਂ ਆਪਣੇ ਕਿਸਾਨਾਂ ਖਾਤਰ ਬੈਠੇ ਸੀ। ਜਿਨ੍ਹਾਂ ਦੇ ਕੋਲ ਪੈਸੇ ਆ, ਜਿਨ੍ਹਾਂ ਦੇ ਕੋਲ ਫੰਡ ਆ, ਜਿਨ੍ਹਾਂ ਦੇ ਕੋਲ ਸਭ ਕੁਝ ਆ, ਖਜ਼ਾਨੇ ਆ, ਆਪਾਂ ਉਹਨੂੰ ਵਲਾਈਏ। ਆਪਾਂ ਜਿਹੜੇ ਇਹ ਨੰਗ ਨੇ ਭਗਵੰਤ ਮਾਨ ਹੋਣਾਂ ਦੀ ਸਰਕਾਰ, ਜਿਹਦੇ ਕੋਲ ਪੱਲੇ ਹੀ ਕੁਝ ਨਹੀਂ, ਝੂਠ ਬੋਲਦੇ ਆ। ਜੇ ਤੁਹਾਡੇ ਖਜ਼ਾਨੇ ਭਰੇ ਹੋਏ ਆ ਤਾਂ ਫੇਰ ਭਾਈ ਕਮੀ ਕਿਉਂ ਛੱਡਦੇ ਹੋ? ਆ ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਜੇ ਤੁਹਾਡੇ ਖਜ਼ਾਨੇ ਭਰੇ ਨੇ ਤਾਂ ਯਾਰ ਹਜ਼ਾਰ ਰੁਪਈਆ ਜਿਹੜਾ ਵਾਅਦਾ ਕਰਕੇ ਗਏ ਸੀ, ਉਹ ਹਜ਼ਾਰ ਰੁਪਈਆ ਤਾਂ ਤੁਹਾਨੂੰ ਦਿੱਤਾ ਨਹੀਂ ਗਿਆ, ਬਾਕੀ ਤਾਂ ਗੱਲ ਛੱਡ ਦਿਓ। ਕਿਹੜੇ ਪਿੰਡਾਂ 'ਚ ਪੈਸੇ ਆਏ ਆ ਮੈਨੂੰ ਦੱਸ ਦਿਓ।
प्रॉपर्टी बेचने और खरीदने के लिए संपर्क करें फेयर डील प्रॉपर्टीज।